ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਰੀ ਫਤਿਹ ਜੀ।
ਕੀ ਮੈਸੇਜ ਅੱਜ ਤੁਹਾਡੇ ਵੱਲੋਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਾਬਾ ਸੁੱਧ ਸਿੰਘ ਜੀ 'ਟੂਸੇ, ਸ੍ਰੀ ਮਾਛੀਵਾੜਾ ਸਾਹਿਬ, ਹੇਮਕੁੰਟ ਸਾਹਿਬ ਦੇ ਰਸਤੇ ਵਿੱਚ ਲੰਗਰਾਂ ਵਾਲੇ, ਜੋ ਰਿਸ਼ੀਕੇਸ਼ ਤੋਂ 65 ਕਿਲੋਮੀਟਰ ਅੱਗੇ ਵਿਸ਼ਾਲੀ ਖਾਲ ਵਿਖੇ ਹਰ ਸਾਲ ਲੰਗਰ ਲਾਏ ਜਾਂਦੇ ਆ। ਜੋ ਵੇਖਣ ਵਿੱਚ ਸਭ ਤੋਂ ਸਾਨੂੰ ਉੱਥੇ ਮੁਸ਼ਕਲ ਆਉਂਦੀ ਹੈ ਕਿ ਪਾਣੀ ਸੋਮੇ ਨਹੀਂ ਫੁੱਟਦੇ ਪਹਾੜੀ ਦੇ। ਜਿਹੜੀ ਸੰਗਤ ਸ੍ਰੀ ਹੇਮਕੁੰਟ ਸਾਹਿਬ, ਸ੍ਰੀ ਬਦਰੀ ਧਾਮ, ਸ੍ਰੀ ਕੇਦਾਰ ਧਾਮ, ਇਹ ਤਿੰਨ ਤੀਰਥਾਂ ਤੇ ਜਿਹੜੀ ਸੰਗਤ ਜਾਂਦੀ ਹੈ, ਮੋਟਰਸਾਈਕਲਾਂ ਤੇ, ਗੱਡੀਆਂ ਤੇ, ਬਹੁਤ ਪੈਦਲ ਜਾਂਦੀ, ਬਾਹਰੋਂ ਸੂਬਿਆਂ ਚੋਂ ਸੰਗਤ ਆਉਂਦੀ ਹੈ, ਉਹਨਾਂ ਨੂੰ ਸਭ ਤੋਂ ਵੱਧ ਜਿੱਥੇ ਲੰਗਰ ਛਕਣ ਦੀ ਮੁਸ਼ਕਲ ਤਾਂ ਆਉਂਦੀ, ਉਹ ਤਾਂ ਲੰਗਰ ਦਾ ਪ੍ਰਬੰਧ ਆ ਸਾਡਾ, ਪਰ ਉਸ ਦੇ ਨਾਲ ਸਭ ਤੋਂ ਪਾਣੀ ਦੀਆਂ ਬੋਤਲਾਂ ਭਰਨੀਆਂ, ਰਸਤੇ ਵਿੱਚ ਪਾਣੀ ਲੈ ਕੇ ਜਾਣ ਦੀ ਬੜੀ ਮੁਸ਼ਕਲ ਆਉਂਦੀ ਹੈ। ਉਹਦੇ ਵਾਸਤੇ ਮੈਂ ਦੇਸ਼ ਵਿਦੇਸ਼ ਪ੍ਰਦੇਸ਼ ਦੀਆਂ ਸੰਗਤਾਂ ਨੂੰ ਬੇਨਤੀ ਕਰਦਾ ਮੀਡੀਆ ਰਾਹੀਂ, ਚੈਨਲਾਂ ਰਾਹੀਂ ਕਿ ਸਾਨੂੰ ਪੈਸਾ ਨਾ ਦਿਓ, ਅਸੀਂ ਪੈਸਾ ਨਹੀਂ ਮੰਗਦੇ। ਸਾਨੂੰ ਕੋਈ 5000, ਕੋਈ 10,000, ਕੋਈ 20,000, ਜਿੰਨੇ ਹਜ਼ਾਰ ਬੋਤਲ ਪਾਣੀ ਦੀ ਲੈ ਕੇ ਕੋਈ ਦੇ ਸਕਦਾ ਹੈ, ਉਹ ਸਾਡੇ ਨਾਲ ਸੰਪਰਕ ਕਰੇ। ਅਸੀਂ ਪਾਣੀ ਆਪਦੀਆਂ ਗੱਡੀਆਂ ਤੇ ਆਪ ਲੈ ਕੇ ਆਵਾਂਗੇ, ਆਪ ਹੀ ਹੇਮਕੁੰਟ ਸਾਹਿਬ ਦੇ ਰਸਤੇ 'ਚ, ਬਦਰੀਨਾਥ ਕੇਦਾਰਨਾਥ ਦੇ ਰਸਤੇ ਵਿੱਚ ਜਾ ਕੇ, ਜਿੱਥੇ ਗੁਰੂ ਕਾ ਲੰਗਰ ਵਿਸ਼ਾਲੀ ਖਾਲ ਨਾਲ ਦਵਾਈਆਂ ਫ੍ਰੀ, ਮੈਡੀਕਲ ਕੈਂਪ ਬਿਲਕੁਲ ਫ੍ਰੀ ਚੱਲਦਾ 24 ਘੰਟੇ ਲੰਗਰ ਉੱਥੇ 4 ਮਹੀਨੇ 15 ਦਿਨ ਚੱਲਦਾ। ਉੱਥੇ ਜੇਠ ਤੇ ਵਾਹਿਗੁਰੂ ਜੂਨ ਅਤੇ ਜੁਲਾਈ, ਜੂਨ ਅਤੇ ਜੁਲਾਈ ਦਾ ਜੋ ਪਾਣੀ ਦੀ ਔਖਿਆਈ ਹੈ, ਕਿਉਂਕਿ ਸੋਮੇ ਨਹੀਂ ਫੁੱਟਦੇ, ਉਸ ਵਾਸਤੇ ਪਾਣੀ ਬੋਤਲਾਂ ਜੋ ਲੀਟਰ ਦੀ ਬੋਤਲ ਹੁੰਦੀ ਹੈ, 2 ਲੀਟਰ ਦੀ ਬੋਤਲ ਹੁੰਦੀ ਹੈ, ਉਹ ਸਾਨੂੰ ਕਿਰਪਾ ਕਰਕੇ ਪਾਣੀ ਦਾ ਫੋਨ ਕਰੋ। ਸਾਡਾ ਨੰਬਰ ਹੈ 9417490850।
ਆਪਾਂ ਬਾਬਾ ਜੀ ਜਾਣਾ ਕਿੰਨੀ ਤਰੀਕ ਨੂੰ ਹੁੰਦਾ?
ਅਸੀਂ ਇੱਥੋਂ 25 ਮਈ ਨੂੰ ਤੁਰਨਾ ਹੈ।
25 ਮਈ ਨੂੰ ਤੁਰਨਾ। ਜੇ ਕੋਈ ਸੰਗਤ ਪਾਣੀ ਦੇਣਾ ਚਾਹੁੰਦੀ ਹੋਵੇ, ਉਹ ਕਿੱਥੇ ਦਵੇ ਤੁਹਾਨੂੰ?
ਪਾਣੀ ਸਾਨੂੰ ਫੋਨ ਤੇ, ਆਹ ਨੰਬਰ ਮੇਰਾ ਸੁਣੋ, 9417490850। ਇਸ ਨੰਬਰ ਤੇ ਸਾਨੂੰ 80547 61013, ਇਹ ਸਾਡੇ ਨੰਬਰ ਹੈ। ਇਹ ਨੰਬਰਾਂ ਤੇ ਸੰਪਰਕ ਕਰੋ। ਸਾਡੇ ਕੋਲ ਗੱਡੀਆਂ ਗੁਰੂ ਕੀ ਸੰਗਤ ਨੇ ਬਹੁਤ ਦਿੱਤੀਆਂ ਹੋਈਆਂ ਨੇ। ਅਸੀਂ ਆਪਦੀਆਂ ਕਾਰ ਸੇਵਾ ਦੀਆਂ ਗੱਡੀਆਂ ਦੇ ਪਾਣੀ ਨੇੜੇ ਦੂਰੋਂ ਆਪ ਚੱਕ ਕੇ ਲਿਆਵਾਂਗੇ, ਉੱਥੇ ਲੈ ਜਾ ਕੇ ਆਪ ਵਰਤਾਵਾਂਗੇ। ਜਿੱਥੇ ਲੰਗਰ ਚੱਲਦਾ ਹੈ ਗੁਰੂ ਕਾ, ਉੱਥੇ ਪਾਣੀ ਦਾ ਲੰਗਰ ਵੀ ਲਾ ਦਈਏ ਭਾਈ ਕਨ੍ਹਈਏ ਵਾਲਾ, ਨਾਲ ਪਾਣੀ ਤੇ ਨਾਲ ਉੱਥੇ ਦਵਾਈਆਂ ਦਾ ਮੈਡੀਕਲ ਵੀ ਚੱਲਦਾ ਹੈ। ਗੁਰੂ ਕਾ ਲੰਗਰ, ਪ੍ਰਸ਼ਾਦਾ, ਚਾਹ ਪਕੌੜੇ, ਹੋਰ ਜੋ ਵੱਧ ਤੋਂ ਵੱਧ ਗੁਰੂ ਕਾ ਲੰਗਰ ਇਹ ਤਿੰਨ ਧਾਮਾਂ ਤੇ ਜਾਣ ਵਾਲੀਆਂ ਸੰਗਤਾਂ ਲਈ ਦਿਨੇ ਰਾਤ ਵਰਤਦਾ ਹੈ।
ਧੰਨਵਾਦ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਬਹੁਤ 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 ਧੰਨਵਾਦ।